ਦੋ ਹਜ਼ਾਰ ਬਾਈ ਦੇ ਵਿੱਚ ਮੋਦੀ ਸਾਹਿਬ ਆਏ ਪੰਜਾਬ ਤੇ ਉਦੋਂ ਸੁਰੱਖਿਆ ਵਾਲਾ ਬੜਾ ਮਸਲਾ ਪਿਆ। ਉਹਦੇ 'ਚ ਕੁਛ ਨਵੀਆਂ ਚੀਜ਼ਾਂ ਆਈਆਂ ਨੇ, ਕਹਿੰਦੇ ਕਿ ਕੁਛ ਗ੍ਰਿਫਤਾਰੀ ਵਾਰੰਟ ਵੀ ਪੱਚੀ ਜਣਿਆਂ ਦੇ ਲਗਭਗ ਜਾਰੀ ਹੋਏ ਨੇ। ਕੋਈ ਹੋਰ ਵੀ ਗੱਲ ਇਹਦੇ ਵਿੱਚ ਨਵੀਂ ਆਈ ਹੈ ਜੀ?
ਨਹੀਂ, ਇਹਦੇ ਵਿੱਚ ਦੇਖੋ ਵੱਡੀ ਗੱਲ ਜਿਹੜੀ ਹੈ ਨਾ ਉਹ ਵੇਖਣ ਵਾਲੀ ਹੈ ਕਿ ਬਈ ਇੱਕ ਵਿਅਕਤੀ ਇਸ ਐਫ ਆਈ ਆਰ ਦੇ ਵਿੱਚ ਜਿਹੜਾ ਨਾਮਜ਼ਦ ਸੀ ਉਹ ਕੋਰਟ ਗਿਆ ਜ਼ਮਾਨਤ ਵਾਸਤੇ।
ਹੂੰ।
ਜਦ ਜ਼ਮਾਨਤ ਵਾਸਤੇ ਗਿਆ ਤੇ ਉੱਥੇ ਜਾ ਕੇ ਕੋਰਟ ਨੇ ਕਿਹਾ ਕਿ ਬਈ ਤੁਹਾਡੇ ਤੇ ਤਿੰਨ ਸੌ ਸੱਤ ਲੱਗ ਚੁੱਕੀ ਆ।
ਜੀ।
ਦੇਖੋ ਮਾਮਲਾ ਕੀ ਸੀਗਾ, ਚੰਨੀ ਸਾਹਿਬ ਮੁੱਖ ਮੰਤਰੀ ਸੀਗੇ,
ਹੂੰ।
ਪ੍ਰਧਾਨ ਮੰਤਰੀ ਪੰਜਾਬ ਆਏ, ਕਾਫਲਾ ਰੋਕਿਆ।
ਜੀ।
ਚੰਨੀ ਸਾਹਿਬ ਨੂੰ ਪੁੱਛਿਆ ਕਿ ਇਹ ਕੀ ਹੋਇਆ? ਉਹ ਕਹਿੰਦੇ ਕਿ ਮੈਂ ਕਿਆ ਕਰਾਂ ਯਾਰ, ਇਹ ਜਾ ਰਹੇ ਸੀ, ਉਹਨਾਂ ਨੇ ਮੂਹਰੇ ਗੱਡਾ ਜਿਹਾ ਅੜਾ ਦਿੱਤਾ, ਮੈਂ ਇਹਦੇ 'ਚ ਕਿਆ ਕਰਾਂ।
ਹੂੰ। ਹੂੰ।
ਚਲੋ ਚੰਨੀ ਸਾਹਿਬ ਦੀ ਵੀ ਵਾਹ ਵਾਹੀ ਹੋਈ, ਹੋਰ ਲੋਕਾਂ ਨੇ ਵੀ ਕਹਿ ਦਿੱਤਾ ਕਿ ਦੇਖੋ ਪ੍ਰਧਾਨ ਮੰਤਰੀ ਇਹ ਕਰ ਦਿੱਤਾ, ਉਹ ਕਰ ਦਿੱਤਾ।
ਹੂੰ।
ਅਸੀਂ ਉਸ ਵੇਲੇ ਇਹ ਗੱਲ ਕਹੀ ਸੀਗੀ, ਉਦੋਂ ਆਪਣਾ ਇਹ ਜਿਹੜਾ ਮੰਚ ਸੀਗਾ ਆਈ ਵਰਲਡ ਦਾ ਹੈਗਾ ਸੀਗਾ, ਹੋਂਦ 'ਚ ਆ ਚੁੱਕਾ ਸੀਗਾ।
ਜੀ।
ਉਸ ਵੇਲੇ ਸਾਡੇ ਨਾਲ ਸ਼ਰਮਾ ਜੀ ਹੁੰਦੇ ਸੀਗੇ, ਮੈਨੂੰ ਅੱਜ ਵੀ ਯਾਦ ਹੈ।
ਹੂੰ ਹੂੰ।
ਅਸੀਂ ਕਿਹਾ ਸੀਗਾ ਕਿ ਇਹ ਚੀਜ਼ਾਂ ਜਿਹੜੀਆਂ ਨੇ ਉਹ ਠੀਕ ਨਹੀਂ ਹੈ।
ਜੀ। ਹੂੰ।
ਜਿਹੜੀ ਗੱਲ ਤਿੰਨ ਸਾਲ ਪਹਿਲਾਂ ਕਹੀ, ਅੱਜ ਵੀ ਮੈਨੂੰ ਯਾਦ ਹੈ ਆਪਣੀ ਕਹੀ ਗੱਲ ਕਿ ਇਹ ਚੀਜ਼ਾਂ ਠੀਕ ਨਹੀਂ ਹੁੰਦੀਆਂ।
ਜੀ ਜੀ। ਇਹਦਾ ਜਿਹੜਾ ਇੰਪ੍ਰੈਸ਼ਨ ਹੈ ਉਹ ਵਧੀਆ ਨਹੀਂ, ਬਾਹਰ ਨਹੀਂ ਪੈਂਦਾ।
ਇੰਪ੍ਰੈਸ਼ਨ ਵੀ ਕਹਿ ਸਕਦੇ ਹੋ ਤੁਸੀਂ, ਨਤੀਜਾ ਨਿਚੋੜ ਗਲਤ ਹੀ ਹੁੰਦਾ ਹੈ।
ਜੀ। ਹੂੰ। ਜੀ।
ਪ੍ਰਧਾਨ ਮੰਤਰੀ ਹੈ, ਮੈਂ ਖੁਦ ਉਹਨਾਂ ਦਾ ਆਲੋਚਕ ਹੋ ਸਕਦਾ, ਪਰ ਜਦੋਂ ਚੀਜ਼ ਕਹਿ ਲਓ ਕਿ ਸਿਕਿਉਰਿਟੀ ਦੇ ਨਾਲ ਜੁੜ ਜਾਂਦੀ, ਉਹ ਵੱਡੀ ਬਣ ਜਾਂਦੀ ਹੈ।
ਬਿਲਕੁਲ। ਹੂੰ। ਜੀ।
ਠੀਕ ਹੈ ਨਾ ਜੀ, ਅਹੁਦਾ ਹੁੰਦਾ ਇੱਕ।
ਬਿਲਕੁਲ।
ਤਾਂ ਹੋਇਆ ਕੀ ਆ ਕਿ ਤੁਸੀਂ ਵੇਖੋ ਕਿ ਉਹਨਾਂ ਦੀ ਜਾਨ ਨੂੰ ਤੇ ਕੋਈ ਜ਼ਿਆਦਾ ਮੇਰੇ ਖਿਆਲ ਦੇ ਨਾਲ ਕੋਈ ਖਤਰਾ ਪੈਦਾ ਹੋਇਆ ਹੀ ਨਹੀਂ ਹੈ।
ਹੂੰ।
ਠੀਕ ਹੈ, ਸਿਕਿਉਰਿਟੀ ਬ੍ਰੀਚ ਦਾ ਮਸਲਾ ਹੈ ਕਿ ਕਿਸਾਨ ਜਿਹੜੇ ਆ ਉਹ ਸੜਕ ਤੱਕ ਕਿਵੇਂ ਆ ਗਏ, ਉਹਦੇ ਵਾਸਤੇ ਇੱਕ ਕਮੇਟੀ ਬਣੀ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ।
ਜੀ। ਹੂੰ।
ਉਹਨਾਂ ਨੇ ਕੁਝ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਜ਼ਿੰਮੇਵਾਰ ਮੰਨਿਆ, ਜ਼ਿੰਮੇਵਾਰ ਮੰਨ ਲਿਆ ਤੇ ਉਹਨਾਂ ਤੇ ਹੁਣ ਵਿਭਾਗੀ ਜਾਂ ਮਹਿਕਮੇ ਦੀ ਕਾਰਵਾਈ ਜਿਹੜੀ ਉਹਦੀ ਸਿਫਾਰਿਸ਼ ਹੋ ਗਈ ਹੋਊਗੀ, ਕੁਝ ਤੇ ਸ਼ਾਇਦ ਹੋ ਸਕਦਾ ਹੋ ਗਈ ਹੋਵੇ ਕਾਰਵਾਈ।
ਜੀ। ਹੂੰ। ਜੀ।
ਪਰ ਇਹਨਾਂ ਨੇ ਕੀ ਕੀਤਾ ਕਿ ਉਹ ਚੁੱਪ ਚਪੀਤੇ ਜਿਹੜੀ ਧਾਰਾ ਸ਼ਾਇਦ ਉਦੋਂ ਦੋ ਸੌ ਤਿਰਾਸੀ ਸੀ, ਕਿਉਂਕਿ ਦੇਖੋ ਹੁਣ ਤਿੰਨ ਸਾਲ ਹੋ ਗਏ ਨੇ, ਹੋ ਸਕਦਾ ਮੈਂ ਗਲਤ ਵੀ ਹੋਵਾਂ, ਸ਼ਾਇਦ ਇਸ ਤਰ੍ਹਾਂ ਦੀ ਧਾਰਾ ਸੀ ਕੋਈ ਦੋ ਸੌ ਤਿਰਾਸੀ ਵਰਗੀ, ਤਾਂ ਉਸ ਧਾਰਾ ਨੂੰ ਬਦਲ ਕੇ ਇਹਨਾਂ ਨੇ ਕਰ ਦਿੱਤਾ ਤਿੰਨ ਸੌ ਸੱਤ, ਕਿਉਂਕਿ ਬੀ ਐਨ ਐਸ ਦੇ ਵਿੱਚ ਤਾਂ ਤਿੰਨ ਸੌ ਸੱਤ ਰਹਿ ਨਹੀਂ ਗਈ, ਕਿਉਂਕਿ ਇਹ ਪੁਰਾਣੇ ਕਾਨੂੰਨਾਂ ਦੇ ਮੁਤਾਬਕ ਹੀ ਮਾਮਲਾ ਦਰਜ ਸੀਗਾ।
ਜੀ। ਹੂੰ। ਜੀ। ਹੂੰ। ਜੀ।
ਤਾਂ ਇਹਦੇ 'ਚ ਦੱਸਦੇ ਆ ਕਿ ਤਿੰਨ ਸੌ ਸੱਤ ਇਹਨਾਂ ਨੇ ਲਾ ਦਿੱਤੀ ਹੈ। ਤੇ ਪਤਾ ਕਦੋਂ ਲੱਗਾ?
ਹੂੰ।
ਪਤਾ ਉਦੋਂ ਲੱਗਾ ਜਦੋਂ ਕੋਈ ਜ਼ਮਾਨਤ ਵਾਸਤੇ ਗਿਆ ਨਾਮਜ਼ਦ ਕਿਸਾਨ, ਤਾਂ ਜੱਜ ਨੇ ਆਖਿਆ ਤੇਰੇ ਤੇ ਤਾਂ ਤਿੰਨ ਸੌ ਸੱਤ ਹੈ, ਜ਼ਮਾਨਤ ਹੋ ਨਹੀਂ ਸਕਦੀ, ਲੋਅਰ ਕੋਰਟ ਹੋਏਗੀ ਨਾ।
ਜੀ ਜੀ। ਹੂੰ। ਜੀ।
ਜਾਂ ਹੋ ਸਕਦਾ ਸੈਸ਼ਨ ਕੋਰਟ ਵੀ ਹੋਵੇ, ਕਿਉਂਕਿ ਸੈਸ਼ਨ ਕੋਰਟ ਵੀ ਬਾਹਰ ਦੀ ਬਾਹਰ ਜ਼ਮਾਨਤ ਨਹੀਂ ਦਿੰਦਾ ਕਈ ਵਾਰ ਤਿੰਨ ਸੌ ਸੱਤ ਦੀ।
ਹੂੰ। ਜੀ।
ਤਾਂ ਉੱਥੋਂ ਫਿਰ ਪਤਾ ਲੱਗਿਆ ਕਿ ਇਹ ਤੇ ਤਿੰਨ ਸੌ ਸੱਤ ਲੱਗ ਗਈ ਹੈ ਸਰ।
ਹੂੰ।
ਦੋ ਦਰਜਨ ਦੇ ਕਰੀਬ ਕਿਸਾਨ ਆ ਜਿਨ੍ਹਾਂ ਤੇ ਤਿੰਨ ਸੌ ਸੱਤ ਦਰਜ ਕਰ ਦਿੱਤੀ ਗਈ, ਕਿਉਂਕਿ ਥਾਣਾ ਸੀ ਕੁਲਗੜੀ,
ਸੱਤ ਲੱਗੀ ਹੋਈ ਹੈ ਜੀ। ਹੂੰ ਹੂੰ।
ਉਦੋਂ ਇਹ ਮਾਮਲਾ ਦਰਜ ਹੋਇਆ। ਚਲੋ ਪੰਜਾਬ ਸਰਕਾਰ ਤੁਹਾਨੂੰ ਪਤਾ ਹੀ ਹੈ ਇੱਥੇ ਕਿਸਾਨਾਂ ਤੇ ਹੱਥ ਨਹੀਂ ਪਾਉਂਦੀ ਛੇਤੀ ਕਿਤੇ ਆ, ਖਾਸ ਤੌਰ ਤੇ ਜਦੋਂ ਕੋਈ ਕਾਰਵਾਈ ਭਾਜਪਾ ਦੇ ਉਲਟ ਹੋਵੇ ਇਹ ਤੇ ਬਿਲਕੁਲ ਮੌਨ ਹੋ ਜਾਂਦੇ ਨੇ।
ਹੂੰ। ਬਿਲਕੁਲ।
ਪਰ ਇਹ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਜੇ ਕਮੇਟੀ ਬਣੀ ਹੈ ਤਾਂ ਮੈਨੂੰ ਲੱਗਦਾ ਕਿ ਉਹਨਾਂ ਦੀ ਸਹਿਮਤੀ ਤੋਂ ਬਗੈਰ ਤੇ ਤਿੰਨ ਸੌ ਸੱਤ ਨਹੀਂ ਲੱਗੀ ਹੋਣੀ,
ਹੂੰ। ਜੀ। ਬਿਲਕੁਲ।
ਸਮਝਦੇ ਹੋ ਨਾ? ਤਾਂ ਉਸ ਕਮੇਟੀ ਦੀ ਸਿਫਾਰਿਸ਼ ਤੇ ਹੀ ਤਿੰਨ ਸੌ ਸੱਤ ਲਾਈ ਗਈ ਆ, ਤੇ ਜੇ ਤਿੰਨ ਸੌ ਸੱਤ ਉਹਨਾਂ ਦੀ ਸਿਫਾਰਿਸ਼ ਤੇ ਲਾਈ ਆ ਤੇ ਤਾਂ ਫਿਰ ਟੁੱਟਣੀ ਵੀ ਬੜੀ ਮੁਸ਼ਕਲ ਆ।
ਹੂੰ। ਬਿਲਕੁਲ।
ਪੈ ਗਿਆ ਨਾ ਸਿਆਪਾ।
ਹੂੰ।
ਦੇਖੋ ਸਰ, ਉਦੋਂ ਬੜੇ ਲੋਕ ਵਾਹ ਵਾਹੀ ਕਰਦੇ ਆ, ਹੁਣ ਜਿਹੜੇ ਫਸ ਗਏ,
ਜੀ। ਉਹਨਾਂ ਦੇ ਨਾਲ ਕੌਣ ਖੜਦਾ ਫਿਰ?
ਹੋ ਸਕਦਾ ਕਿ ਉਸ ਵੇਲੇ ਤੇ ਕਿਸੇ ਆਗੂ ਦੇ ਜਾਂ ਕਿਸੇ ਗਾਂਹ ਕਹਿ ਲਓ ਕਿ ਮੋਹਤਬਰ ਦੇ ਕਹਿਣ ਤੇ ਇਹ ਗਏ ਹੋਣ।
ਹੂੰ। ਜੀ।
ਹੁਣ ਤਿੰਨ ਸੌ ਸੱਤ ਦਾ ਪਰਚਾ ਪੰਜਾਬ ਸਰਕਾਰ ਨੇ ਰੱਦ ਨਹੀਂ ਜੇ ਕਰਨਾ।
ਬਿਲਕੁਲ ਬਿਲਕੁਲ।
ਮਾਨ ਸਾਹਿਬ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹ ਤੇ ਕੇਂਦਰ ਦੇ ਹੀ ਮੁੱਖ ਮੰਤਰੀ ਆ,
ਹੂੰ।
ਇਹ ਨਹੀਂ ਬਹੁਤਾ ਕੁਝ ਕਰਦੇ, ਉਤੋਂ ਉਤੋਂ ਜੋ ਮਰਜ਼ੀ ਕਹਿੰਦੇ ਹੋਣ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ, ਖਾਸ ਕਰਕੇ ਅਗੇਂਸਟ ਗੱਲ ਹੋਵੇ ਤੇ ਫਿਰ ਤਾਂ ਜਮਾਂ ਹੀ ਨਹੀਂ। ਹੂੰ। ਜੀ।
ਰੋਂਦੀ ਜਾਵੇ ਉਤਲੇ ਮਨੋਂ ਹੈ, ਮਨ ਮਨ ਦੇ ਵਿੱਚ ਤੇ ਮਕਲਾਵੇ ਵਾਲੇ ਲੱਡੂ ਫੁੱਟਦੇ ਆ।
ਹੂੰ ਹੂੰ। ਬਿਲਕੁਲ।
ਤਾਂ ਗੱਲ ਇਹ ਆ ਕਿ ਇਸ ਕਰਕੇ ਹੁਣ ਸਿਆਪਾ ਪੈ ਗਿਆ ਜਿਹੜੇ ਨਾਮਜ਼ਦ ਕਿਸਾਨ ਆ। ਮੈਂ ਤਾਂ ਕਹਿੰਦਾ ਕਿ ਭਾਈ ਜੋ ਵੀ ਤੁਹਾਡੇ ਆਗੂ ਆ ਨਾ ਕਿਸੇ ਵੀ ਜਥੇਬੰਦੀ ਦੇ, ਜੇ ਤੁਹਾਨੂੰ ਲੱਗਦਾ ਕਿ ਨਹੀਂ ਯਾਰ ਉਹਨਾਂ ਦੇ ਐਕਸ਼ਨ ਪ੍ਰੋਗਰਾਮ ਗਲਤ ਹੈ ਤੇ ਨਾ ਲਾਓ ਭਾਗ ਉਹਦੇ 'ਚ,
ਜੀ। ਹੂੰ।
ਮੁੜ ਕੇ ਕੋਈ ਬਾਂਹ ਨਹੀਂ ਫੜਦਾ,
ਬਿਲਕੁਲ ਜੀ।
ਠੀਕ ਹੈ ਨਾ ਜੀ। ਹਾਂ, ਜਿੱਥੇ ਪ੍ਰਦਰਸ਼ਨ ਦਾ ਹੱਕ ਹੈ ਵਰਤੋ, ਸ਼ਾਂਤਮਈ ਰਹੋ। ਤਾਂ ਹੀ ਕਹਿੰਦੇ ਆ ਕਿ ਭਾਈ ਹਿਸਾਬ ਸਿਰ ਚੱਲੋ, ਹਿਸਾਬ ਸਿਰ ਚੱਲੋ।
ਹੂੰ। ਬਿਲਕੁਲ, ਇਹ ਗੱਲ ਤਾਂ ਆਪਾਂ ਇੱਧਰ ਵੀ ਕਰਦੇ ਹੁੰਦੇ ਹਾਂ, ਕਿਸਾਨ ਅੰਦੋਲਨ ਵੇਲੇ ਵੈਸੇ ਵੀ ਕਰਦੇ ਹੁੰਦੇ ਹਾਂ ਕਿ ਭਾਈ।
ਕਰੀਦੀ ਹੈ ਜੀ, ਪਤਾ ਹੈ ਭਾਈ ਲਾਹੌਰ ਦੇ ਰਾਹ ਸਾਰੇ ਦੱਸ ਦਿੰਦੇ ਆ, ਕਿਰਾਇਆ ਜਿਹੜਾ ਆਪਦੀ ਜੇਬੋਂ ਲਾਉਣਾ ਪੈਂਦਾ ਮੁੜ ਕੇ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਇਹਨਾਂ ਕਿਸਾਨਾਂ ਦੀ ਜਥੇਬੰਦੀਆਂ ਨੂੰ ਬਾਂਹ ਫੜਨੀ ਚਾਹੀਦੀ ਆ, ਹੋ ਸਕੇ ਤੇ ਇਹ ਲੜਾਈ ਜਿਹੜੀ ਆ ਕਾਨੂੰਨਨ ਲੜਨ, ਨਹੀਂ ਤੇ ਤੁਸੀਂ ਤੇ ਉੱਥੇ ਅਗਾਂਹ ਹੁਣ ਦੂਜੀਆਂ ਲੜਾਈਆਂ ਸ਼ੋ ਕੇ ਬੈਠੇ ਤੇ ਜਿਹੜੇ ਪਿੱਛੇ ਇਹ ਰਹਿ ਗਏ ਤੇ ਬਈ ਕਈ ਤੇ ਇਸ ਤਰ੍ਹਾਂ ਦੇ ਹੋਣਗੇ ਮੇਰੇ ਵਰਗੇ ਮਾਤੜ ਜਿਨ੍ਹਾਂ ਦੇ ਤੱਪੜ ਵਿਕ ਵਿਕ ਜਾਣਗੇ ਜੀ, ਰੁਲ ਜਾਣਗੇ।
ਹੂੰ। ਜੀ ਜੀ ਜੀ। ਬਿਲਕੁਲ ਜੀ ਬਿਲਕੁਲ। ਹੂੰ।
ਤਾਂ ਇਸ ਕਰਕੇ ਆ ਕਿ ਕਾਫੀ ਕਸੂਤਾ ਮਾਮਲਾ ਇਹਨਾਂ ਨੇ ਬਣਾ ਦਿੱਤਾ ਜੀ।
ਜੀ ਜੀ ਬਿਲਕੁਲ। ਦੋ ਦੋਸਤਾਂ ਦੇ ਕਮੈਂਟ ਨੇ ਇਹਦੇ ਨਾਲ ਜੁੜੇ ਹੋਏ, ਮੈਂ ਲੈਣਾ ਜੀ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਜੇਕਰ ਸਰਕਾਰ ਨੇ ਕੋਈ ਕਾਰਵਾਈ ਕਰਨੀ ਸੀ ਤਾਂ ਉਸ ਟਾਈਮ ਦੇ ਕਹਿੰਦੇ ਡੀ ਜੀ ਪੀ ਨੂੰ ਕਰਨੀ ਚਾਹੀਦੀ ਸੀ। ਸਾਹਿਲਪ੍ਰੀਤ ਜੀ ਕਹਿ ਰਹੇ ਨੇ ਕਿ ਗਲਤੀ ਤਾਂ ਬਈ ਸਿਕਿਉਰਿਟੀ ਦੀ ਹੈ, ਬਰੀਚ ਕਿਉਂ ਹੋਈ? ਤਾਂ ਇਹ ਇਹ ਮਸਲਾ ਬਣ ਗਿਆ ਜੋ ਵੀ।
ਨਹੀਂ, ਉਹ ਤਾਂ ਜ਼ਿੰਮੇਵਾਰ ਠਹਿਰਾਏ ਗਏ ਹੋਣਗੇ ਨਾ ਉਹ ਅਫਸਰ।
ਜੀ।
ਬਿਲਕੁਲ ਇਹਨਾਂ ਦੀ ਗੱਲ ਦਰੁਸਤ ਆ ਕਿ ਸਭ ਤੋਂ ਪਹਿਲਾਂ ਤੇ ਪ੍ਰਾਇਮਰੀ ਤੌਰ ਤੇ ਜੇ ਦੇਖੀਏ ਤਾਂ ਜ਼ਿੰਮੇਵਾਰੀ ਜਿਹੜੀ ਹੁੰਦੀ ਹੈ ਉਹ ਜੋ ਤਾਇਨਾਤ ਕੀਤੇ ਜਾਂਦੇ ਆ ਰੂਟ ਤੇ ਜਾਂ ਉਹ ਸਾਰੀ ਡਿਸਕਸ਼ਨ ਹੋ ਚੁੱਕੀ ਆ, ਸਾਰੇ ਵਿਸ਼ਲੇਸ਼ਣ ਹੋ ਚੁੱਕੇ ਆ ਕਿ ਕਿਸ ਤਰ੍ਹਾਂ ਦਾ ਪ੍ਰੋਟੋਕਾਲ ਹੁੰਦਾ, ਕਿਸ ਤਰ੍ਹਾਂ ਇਹ ਸਭ ਲੱਗਦਾ ਰੂਟ।
ਹੂੰ। ਹੂੰ।
ਤੇ ਜਿਹੜੇ ਲੋਕ ਉੱਥੇ ਜ਼ਿੰਮੇਵਾਰੀ ਨਿਭਾ ਰਹੇ ਸੀਗੇ, ਕੁਤਾਹੀ ਤੇ ਸਭ ਤੋਂ ਪਹਿਲਾਂ ਉਹਨਾਂ ਦੀ ਆ।
ਹੂੰ। ਬਿਲਕੁਲ
ਤਾਂ ਉਹਨਾਂ ਤੇ ਤਾਂ ਕਾਰਵਾਈ ਚਲੋ ਹੋ ਸਕਦਾ ਹੋ ਗਈ ਹੋਵੇ, ਹੋ ਸਕਦਾ ਹੋ ਜਾਊਗੀ, ਪਰ ਜਿਹੜੇ ਕਿਸਾਨ ਨਾਮਜ਼ਦ ਹੋਏ ਆ, ਕਾਰਵਾਈ ਤੇ ਇਹਨਾਂ ਤੇ ਵੀ ਹੋ ਗਈ ਹੈ ਨਾ।
ਜੀ। ਇਹਨਾਂ ਤੇ ਵੀ ਹੋਊਗੀ, ਬਿਲਕੁਲ ਜੀ, ਬਿਲਕੁਲ ਮਿੰਟੂ ਜੀ। ਖੈਰ ਸੱਚਮੁੱਚ ਇਹ ਤਾਂ ਹੈ ਕਿ ਭਾਈ ਹੁਣ ਕਿਸਾਨ ਜਥੇਬੰਦੀਆਂ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਇੱਕ ਐਸ ਐਸ ਪੀ ਤੇ ਵੀ ਵਿਭਾਗੀ ਕਾਰਵਾਈ ਹੋਈ ਸੀ, ਜਗਜੀਤ ਸਿੰਘ ਜੀ ਕਹਿੰਦੇ ਨੇ।
ਹਾਂਜੀ, ਉਹ ਕਾਰਵਾਈ ਤਾਂ ਫਿਰ ਦੇਖੋ ਸੁਪਰੀਮ ਕੋਰਟ ਦੀ ਨਿਗਰਾਨੀ ਹੇਠ ਸਭ ਕੁਝ ਹੋਇਆ ਨਾ ਜੀ।
ਜੀ। ਬਿਲਕੁਲ।
ਤਾਂ ਜਿਵੇਂ ਆ ਹੁਣ ਲਾਰੈਂਸ ਦੀ ਇੰਟਰਵਿਊ ਵਾਲਾ ਮਾਮਲਾ ਹੈ, ਉੱਦਾਂ ਤੇ ਸ਼ਾਇਦ ਸਰਕਾਰ ਇਹਨੂੰ ਵਲੇਟ ਦਿੰਦੀ, ਪਰ ਜਿਵੇਂ ਹੀ ਹਾਈ ਕੋਰਟ ਨੇ ਆਪਣੀ ਨਿਗਰਾਨੀ ਹੇਠ ਅੱਗੇ ਮਾਮਲਾ ਵਧਾਇਆ ਤਾਂ ਤੁਸੀਂ ਦੇਖ ਲਓ ਕਿ ਕਿੰਨਾ ਕਸੂਤਾ ਹੋ ਗਿਆ।
ਹੂੰ। ਹੂੰ। ਹੂੰ।
ਅੱਜ ਗੁਰਸ਼ੇਰ ਉੱਥੇ ਹਾਈ ਕੋਰਟ 'ਚ ਖਲੋ ਕੇ ਇਹ ਕਹਿ ਰਿਹਾ ਕਿ ਦੇਖੋ ਜੀ, ਮੇਰੀ ਜਾਨ ਨੂੰ ਖਤਰਾ ਹੈ, ਮੈਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਹੈ।
ਬਿਲਕੁਲ। ਹੂੰ।
ਏ ਜੀ ਟੀ ਐਫ ਦੇ ਕੋਲ ਜੇ ਹਿਰਾਸਤ ਸੀਗੀ ਤਾਂ ਸਰ ਮੇਰਾ ਉਹਦੇ 'ਚ ਕੀ ਕਸੂਰ ਆ?
ਜੀ।
ਕਿਉਂਕਿ ਹਿਰਾਸਤ ਉਹਨਾਂ ਦੇ ਕੋਲ ਸੀ ਕਾਨੂੰਨਨ, ਉਹਨਾਂ ਦੇ ਕੋਲ ਸੈਂਟਰ ਨਹੀਂ ਸੀ, ਉਹਨਾਂ ਨੇ ਇੱਥੇ ਬੰਦ ਕੀਤਾ ਸੀ ਬੰਦਾ।
ਹੂੰ ਹੂੰ ਹੂੰ। ਜੀ।
ਤਾਂ ਮਤਲਬ ਕਿ ਤੁਸੀਂ ਇਹ ਦੇਖੋ ਨਾ ਕਿ ਇਹ ਕਿਸ ਤਰ੍ਹਾਂ ਫਿਰ ਅੱਗੇ ਕਹਾਣੀਆਂ ਜਿਹੜੀਆਂ ਉਹ ਵਿਗੜ ਜਾਂਦੀਆਂ ਨੇ ਜੀ।
ਵਿਗੜ ਜਾਣੀ ਹੈ ਸੱਚਮੁੱਚ ਮਿੰਟੂ ਜੀ। ਖੈਰ ਨਾਲ ਨਾਲ ਅਗਲੀ ਖਬਰ ਵੱਲ ਨੂੰ ਆਪਾਂ ਚੱਲੀਏ, ਗੱਲਬਾਤ ਕਰੀਏ। ਮਿੰਟੂ ਜੀ, ਪਿੱਛੇ ਜੇ ਕੀ ਹੋਇਆ ਮਸਲਾ ਇੱਕ ਕਿ ਪੈਸੇ ਨਾ ਦੇਣ ਕਰਕੇ ਇੱਕ ਵੀਡੀਓ ਇੰਨੀ ਵਾਇਰਲ ਹੋਈ ਜਿਹਦੇ 'ਤੇ ਆਪਾਂ ਗੱਲ ਵੀ ਕੀਤੀ। ਵਾਰੀ ਵਾਰੀ ਮੈਂ ਉਸ ਦਾ ਨਾਮ ਤੇ ਨਹੀਂ ਲੈਂਦਾ, ਪਰ ਪੈਸੇ ਨਾ ਦੇਣ ਕਰਕੇ ਕਈ ਵਾਰੀ ਹੋਰ ਵੀ ਰੌਲੇ ਪੈ ਜਾਂਦੇ ਆ। ਇੱਕ ਆਪਾਂ ਗੱਲਬਾਤ ਪਹਿਲਾਂ ਵੀ ਕੀਤੀ ਕਿ ਕੋਠੀ ਦੇ ਇੱਕ ਬੂਟਿਆਂ ਦਾ ਰੌਲਾ ਆਇਆ ਸੀ, ਹੁਣ ਕਹਿੰਦੇ ਕਿ ਇੱਕ ਬੂਟਿਆਂ ਦਾ ਹੋਰ ਰੌਲਾ ਪੈ ਗਿਆ।
ਹਾਂਜੀ, ਦੇਖੋ ਬੂਟੇ ਵਾਲਾ ਜਿਹੜਾ ਰੌਲਾ ਹੈ ਨਾ, ਮੈਂ ਅੱਗੇ ਕਾਲ ਕੀਤੀ ਸੀਗੀ ਕਿਉਂਕਿ ਉਹ ਖਬਰ ਵਾਇਰਲ ਹੋ ਰਹੀ ਹੈ, ਤੇ ਮੈਂ ਕਿਹਾ ਚਲੋ ਮੇਰੇ ਕੋਲ ਨੰਬਰ ਸੀਗਾ, ਤੇ ਹੁਣ ਉਹ ਦੋ ਕਾਲਾਂ ਆਈਆਂ ਪਈਆਂ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਕਾਲ ਲਾਈਏ, ਆਪਾਂ ਦੇਖ ਲਈਏ ਵੀ ਬੂਟਿਆਂ ਦਾ ਕੀ ਰੌਲਾ ਹੈ ਜੀ।
ਤੇ ਜੀ। ਹੂੰ ਹੂੰ। ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਜੀ ਜੀ ਜੀ।
ਚਲੋ ਤੁਸੀਂ ਓਨਾ ਚਿਰ ਕਰੋ ਗੱਲ।
ਜੀ ਬਿਲਕੁਲ। ਇਹੀ ਆ ਵੀ ਬੂਟਿਆਂ ਵਾਲਾ ਕੀ ਰੌਲਾ ਪੈਂਦਾ, ਜੇ ਫੋਨ ਚੱਕਦੇ ਆ ਤਾਂ ਆਪਾਂ ਨੂੰ ਪਤਾ ਲੱਗ ਜੂ, ਹੈ ਨਾ।
ਹਾਂਜੀ, ਚਲੋ ਆਪਾਂ ਲਾਈਵ ਹੀ ਦੇਖ ਲੈਂਦੇ ਹਾਂ ਜੀ, ਪੁੱਛ ਲੈਂਦੇ ਹਾਂ ਜੀ।
ਕਈ ਵਾਰੀ ਖਬਰਾਂ ਹੋਰ ਕੁਝ ਬਣ ਕੇ ਆ ਜਾਂਦੀਆਂ ਨਾ, ਅਸਲੀਅਤ ਪਤਾ ਲੱਗ ਜਾਂਦੀ।
ਹਾਂਜੀ ਹਾਂਜੀ।